ਘਰ ਵਾਲੀ ਬੱਚੇ ਲੈ ਕੇ ਗਰੀਬੀ ਦੇ ਕਾਰਨ ਉਹ ਵੀ ਜਾ ਚੁੱਕੀ ਹੈ, ਡੇਢ ਸਾਲ ਹੋ ਗਿਆ। ਇਹਦਾ ਰੋਟੀ ਦਾ ਕੋਈ ਸਾਧਨ ਨਹੀਂ ਆ। ਇੱਕ ਲੱਤ ਨਾਲ ਹੀ ਇਹ ਬੱਚਾ ਜਿਹੜਾ ਆਪਣੀ ਰੋਟੀ ਆਪ ਪਕਾਉਂਦਾ ਹੈ ਤੇ ਆਪ ਹੀ ਖਾਂਦਾ ਹੈ, ਕੋਈ ਸਹਾਰਾ ਨਹੀਂ ਹੈ। ਗਰੀਬੀ ਦੇ ਕਾਰਨ ਇਲਾਜ ਨਹੀਂ ਕਰਵਾ ਸਕੇ ਤੇ ਲੱਤ ਵੀ ਕੱਟ ਦਿੱਤੀ ਡਾਕਟਰਾਂ ਨੇ। ਲੱਤ ਕੱਟ ਦਿੱਤੀ, ਫਿਰ ਇਲਾਜ ਕਰਾਉਂਦੇ ਕਰਾਉਂਦੇ ਅਸੀਂ ਇੰਨਾ ਜਿੰਨਾ ਕੁ ਪੈਸਾ ਲਾ ਸਕਦੇ, ਘਰ ਵੀ ਗਹਿਣੇ ਹੋ ਗਿਆ।
ਕੀ ਗੱਲ ਹੈ ਸਾਰੀ, ਕੀ ਮਸਲਾ ਹੈ?
ਇਹ ਸਾਰਾ ਲੜਕਾ ਹਮ, ਜਾ ਰਿਹਾ ਸੀ ਕੰਮ ਤੇ ਤੇ ਇਹਦਾ ਅਚਾਨਕ ਐਕਸੀਡੈਂਟ ਹੋਣ ਦੇ ਕਾਰਨ, ਗਰੀਬੀ ਦੇ ਕਾਰਨ ਇਲਾਜ ਨਹੀਂ ਕਰਵਾ ਸਕੇ ਤੇ ਲੱਤ ਵੀ ਕੱਟ ਦਿੱਤੀ ਡਾਕਟਰਾਂ ਨੇ। ਲੱਤ ਕੱਟ ਦਿੱਤੀ, ਫਿਰ ਇਲਾਜ ਕਰਾਉਂਦੇ ਕਰਾਉਂਦੇ ਅਸੀਂ ਇੰਨਾ ਜਿੰਨਾ ਕੁ ਪੈਸਾ ਲਾ ਸਕਦੇ, ਘਰ ਵੀ ਗਹਿਣੇ ਹੋ ਗਿਆ ਤੇ ਘਰ ਵਾਲੀ ਬੱਚੇ ਲੈ ਕੇ ਗਰੀਬੀ ਦੇ ਕਾਰਨ ਉਹ ਵੀ ਜਾ ਚੁੱਕੀ ਹੈ, ਡੇਢ ਸਾਲ ਹੋ ਗਿਆ। ਇਹਦਾ ਰੋਟੀ ਦਾ ਕੋਈ ਸਾਧਨ ਨਹੀਂ ਆ। ਇੱਕ ਲੱਤ ਨਾਲ ਹੀ ਇਹ ਬੱਚਾ ਜਿਹੜਾ ਆਪਣੀ ਰੋਟੀ ਆਪ ਪਕਾਉਂਦਾ ਤੇ ਆਪ ਹੀ ਖਾਂਦਾ ਹੈ, ਕੋਈ ਸਹਾਰਾ ਨਹੀਂ ਆ। ਨਾ ਹੀ ਘਰ ਵਿੱਚ ਕੋਈ ਇਹ ਸਾਧਨ ਆ, ਕੋਈ ਕਿਸੇ ਰਕਮ ਦਾ ਵੀ ਕੋਈ ਫਲੈਸ਼ ਵਗੈਰਾ ਜਾਂ ਕੋਈ ਵੀ ਇਹਦੀ ਮਦਦ ਨਹੀਂ ਆ ਹੈਗੀ, ਸਹਾਇਤਾ ਨਹੀਂ ਹੈਗੀ ਕੋਈ ਵੀ ਘਰ ਦੇ ਵਿੱਚ।
ਕੀ ਮੰਗ ਕਰਦੇ ਆ?
ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ ਤੇ ਬੱਚਾ ਰੋਟੀ ਖਾ ਸਕੇ, ਕਿਉਂਕਿ ਮੈਂ ਤਾਂ ਬਾਪ ਆ, ਮੈਂ ਤਾਂ ਥੋੜਾ ਚਿਰ ਆ ਤੇ ਬਾਅਦ ਦੇ ਵਿੱਚ ਇਕੱਲਾ ਤੇ ਨਾ ਕੋਈ ਸਹਾਰਾ ਹੈ। ਬੱਚੇ ਘਰ ਦੀ ਵੀ ਜਾ ਚੁੱਕੀ ਹੈ ਤੇ ਇਹ ਕੀ ਕਰੂਗਾ ਬਾਅਦ ਦੇ ਵਿੱਚ, ਕੋਈ ਕੰਮ ਤੇ ਕਰ ਨਹੀਂ ਸਕਦਾ। ਤੇ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ।
ਮੋਬਾਈਲ ਨੰਬਰ ਕਿੰਨਾ ਹੈ ਤੁਹਾਡਾ?
ਮੇਰਾ ਮੋਬਾਈਲ ਨੰਬਰ ਹੈਗਾ ਸਰ ਅਠਾਨਵੇਂ ਪੰਜ ਪਚਵੰਜਾ ਸਤਾਨਵੇਂ ਛੇ ਬਾਰਾਂ।
ਕੀ ਨਾਮ ਵੀਰ ਤੇਰਾ?
ਬਲਜਿੰਦਰ।
ਕੀ ਗੱਲ ਹੈ ਜਿਹੜੇ ਲੱਤ ਨੇ?
ਇਹ ਐਕਸੀਡੈਂਟ ਹੋ ਗਿਆ, ਸਾਲ ਹੋ ਗਿਆ।
ਅੱਛਾ।
ਉਹਦਾ ਕਾਰਨ ਬਾਅਦ ਚ ਇਲਾਜ ਕਰਾਉਂਦੇ ਕਰਾਉਂਦੇ ਫਿਰ ਇਹ ਘਰ ਵੀ ਗਹਿਣੇ ਪਿਆ ਹੋਇਆ।
ਲੱਤ ਵੱਢੀ ਨੂੰ ਵੀ?
ਹਾਂਜੀ।
ਤੇ ਕੀ ਗੱਲ ਕੀ ਹੁਣ, ਕੀ ਗੱਲ?
ਹੁਣ ਇਹੀ ਗੱਲ ਆ ਵੀ ਅਸੀਂ ਚਾਹੁੰਦੇ ਹਾਂ ਕਿ ਮਦਦ ਕੀਤੀ ਜਾਵੇ ਸਾਡੀ।
ਬੱਚੇ ਹੈਗੇ?
ਨਹੀਂ, ਬੱਚੇ ਛੱਡ ਕੇ ਚਲੇ ਗਏ, ਡੇਢ ਸਾਲ ਹੋ ਗਿਆ, ਸਾਲ ਹੋ ਗਿਆ।
ਕਾਹਤੋਂ?
ਗਰੀਬੀ ਦੇ ਕਾਰਨ।
ਕੀ ਮੰਗ ਕਰਦੇ ਹੋ?
ਸਾਡੀ ਇਹੀ ਮੰਗ ਹੈ ਕਿ ਚੱਲ ਕੋਈ ਸਾਡੀ ਸਹਾਇਤਾ ਕੀਤੀ ਜਾਵੇ ਤੇ ਅਸੀਂ ਇਹਦਾ ਘਰ ਛਡਾ ਲਈਏ, ਲੱਗਣੇ ਪਿਆ।
ਕੀ ਨਾਮ ਭੈਣ ਜੀ ਤੁਹਾਡਾ?
ਕੁਲਵਿੰਦਰ ਕੌਰ।
ਤੇ ਇਹ ਕੀ ਲੱਗਦੇ ਨੇ ਵੀਰ ਆ ਜਿਹੜੇ?
ਇਹ ਆਂਢ ਗੁਆਂਢੀ ਆ ਭਾਜੀ।
ਤੇ ਕੀ ਹਾਲਾਤ ਨੇ ਇਹਨਾਂ ਦੇ ਘਰ ਦੇ?
ਇਹਨਾਂ ਦੇ ਬਹੁਤ ਮਾੜੀ ਆ।
ਕੀ ਗੱਲ ਕੀ ਸਰ?
ਗੱਲ ਕੀ ਐਦਾਂ, ਜਦੋਂ ਦੀ ਇਹਨਾਂ ਦੀ ਲੱਤ ਵੱਢੀ ਗਈ ਆ ਤੇ ਥਾਂ ਦਾ ਥਾਂ ਹੀ ਕੰਮ ਤੁਰਿਆ ਗਿਆ ਤੇ ਜੀ ਵੀ ਇਹਨਾਂ ਦੇ ਪਰਿਵਾਰ ਵੀ ਛੱਡ ਕੇ ਇਹਨਾਂ ਨੂੰ ਚਲ ਗਿਆ।
ਇਸ ਕਾਰਨ ਚ ਇਹ ਵਿਚਾਰੇ ਹੁਣ ਜ਼ਿਆਦਾ ਮਜਬੂਰੀ ਇਹਨਾਂ ਨੂੰ।
ਤੇ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਘਰ ਦਾ ਇੱਦਾਂ ਹੀ ਵਿਚਾਰੇ ਕਦੇ ਕਿਤੋਂ ਮੰਗ ਕੇ ਕਦੇ ਕਿਤੋਂ।
ਕੀ ਮੰਗ ਕਰਦੇ ਤੁਸੀਂ?
ਮੰਗ ਰੋਟੀ ਪਾਣੀ ਦਾ ਹੀ, ਹੋਰ ਵਿਚਾਰਾ ਗਰੀਬਾਂ ਦਾ ਹੀ ਹੁੰਦਾ।